ਕਈਆਂ ਨੂੰ ਖਾਲਸਾ ਜੀ ਪਤਾ ਹੀ ਨਹੀਂ ਆ ਸ਼ਹੀਦੀ ਦੇਗ ਹੁੰਦੀ ਕੀ ਹੈ। ਜਿਹੜਾ ਸ਼ਹੀਦਾਂ ਫੌਜਾਂ ਦਾ ਖਾਣ ਪਾਣ ਹੈ ਖਾਲਸਾ ਜੀ, ਉਹ ਸ਼ਹੀਦੀ ਦੇਗ ਹੈ। ਸ਼ਹੀਦੀ ਦੇਗ ਭਾਵ ਸਤਿਗੁਰੂ ਜੀ ਮਹਾਰਾਜ ਵੇਲੇ ਵੀ ਖਾਲਸਾ ਜੀ ਇਹ ਪੁਰਾਤਨ ਮਰਿਆਦਾ ਅਨੁਸਾਰ ਚੱਲੀ ਆਉਂਦੀ ਹੈ। ਜਦੋਂ ਬਦਾਮ ਰਗੜ ਕੇ, ਜਦੋਂ ਸੁਨਹਿਰੇ ਸਲੋਤਰ ਨਾਲ ਬਦਾਮ ਰਗੜੇ ਜਾਂਦੇ ਆ, ਕਾਲੀ ਮਿਰਚ ਜਾਂ ਖਾਲਸਾ ਜੀ ਇਲਾਚੀ ਵਗੈਰਾ, ਜਦੋਂ ਇਹ ਰਗੜ ਕੇ, ਇੱਕ ਤੇ ਇਹ ਬਹੁਤ ਤਾਕਤ ਵਾਲੀ ਚੀਜ਼ ਹੈ। ਗੁਰੂ ਘਰਾਂ ਦੇ ਵਿੱਚ ਇਹੀ ਪ੍ਰਚਲਿਤ ਸੀ, ਚਾਹ ਨਹੀਂ ਸੀ ਪੀਤੀ ਜਾਂਦੀ। ਇਹ ਚਾਹ ਤੇ ਖਾਲਸਾ ਜੀ ਸਾਡੇ ਲੋਕਾਂ ਨੇ ਆਪ ਸ਼ੁਰੂ ਕੀਤੀ ਹੈ। ਗੁਰੂ ਘਰਾਂ ਦੇ ਅੰਦਰ ਚਾਹ ਜਿਹੜੀ ਹੈ ਉਹ ਮਨਮਤ ਅਨੁਸਾਰ ਮੰਨੀ ਜਾਂਦੀ, ਇਹਨੂੰ ਤਮਾਕੂ ਦੀ ਪੁੱਠ ਵੀ ਲੱਗਦੀ ਹੈ ਪੱਤੀ ਨੂੰ। ਇਹ ਖਾਲਸਾ ਜੀ ਮਤਾ ਵੀ ਪਾਸ ਹੋਇਆ ਸੀ ਬਹੁਤ ਪੁਰਾਣੇ ਸਮੇਂ ਵਿੱਚ। ਇਸ ਕਰਕੇ ਜਿਹੜੇ ਨਿਹੰਗ ਸਿੰਘ ਆ ਜ਼ਿਆਦਾਤਰ ਚਾਹ ਨਹੀਂ ਪੀਂਦੇ, ਚਾਹ ਤੋਂ ਦੂਰ ਰਹਿੰਦੇ ਆ। ਅਤੇ ਇਹ ਜਿਹੜਾ ਰਗੜਾ ਹੈ ਖਾਲਸਾ ਜੀ, ਜਿੱਥੇ ਸੁਨਹਿਰਾ ਅਤੇ ਸਲੋਤਰ ਵਿੱਚ ਪਾ ਕੇ ਬਦਾਮ ਰਗੜੇ ਜਾਂਦੇ ਆ, ਬਾਣੀ ਪੜ੍ਹ ਕੇ ਜਾਪ ਕੀਤਾ ਜਾਂਦਾ, ਉੱਥੋਂ ਬਦ ਬਲਾਵਾਂ ਭੱਜ ਜਾਂਦੀਆਂ। ਜਿਨ੍ਹਾਂ ਘਰਾਂ ਦੇ ਵਿੱਚ ਜਿਹੜੇ ਗੁਰਮੁਖ ਪਿਆਰੇ ਦਾਸ ਹੁਣ ਜਾਂਦਾ ਅਤੇ ਖਾਲਸਾ ਜੀ ਬਹੁਤ ਸਾਰੀ ਸੰਗਤ ਹੈ ਜਿਹੜੀ ਖਾਲਸਾ ਜੀ ਧੱਕੇ ਨਾਲ ਘਰੇ ਖੜ੍ਹਦੀ ਹੈ ਵੀ ਸਾਡੇ ਘਰੇ ਰਗੜਾ ਲਾਓ ਮਹਾਂਪੁਰਸ਼ਾਂ ਨੂੰ। ਅਤੇ ਰਗੜਾ ਜਦੋਂ ਫੌਜਾਂ ਲਾਉਂਦੀਆਂ ਲਾਡਲੀਆਂ ਅਤੇ ਖਾਲਸਾ ਜੀ ਅਰਦਾਸ ਬੇਨਤੀ ਕਰਦੀਆਂ, ਫਿਰ ਘਰ ਵਾਲੇ ਭੇਟਾ ਭੇਟ ਕਰਦੇ ਆ, ਫਿਰ ਉਹਨਾਂ ਦੇ ਘਰ ਜਿਹੜਾ ਕੋਈ ਮਾੜਾ ਪਹਿਰਾ ਹੁੰਦਾ, ਸੁਰੀ ਪਹਿਰਾ ਹੁੰਦਾ, ਉਹ ਨਾਸ ਹੋ ਜਾਂਦਾ ਅਤੇ ਚੜ੍ਹਦੀ ਕਲਾ ਵਰਤ ਜਾਂਦੀ ਹੈ। ਸ਼ਹੀਦੀ ਦੇਗ ਕਰਾਉਣ ਨਾਲ ਜਿੱਦਾਂ ਹੁਣ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਲਗਾਤਾਰ ਖਾਲਸਾ ਜੀ ਰਗੜੇ ਲੱਗਦੇ, ਉੱਥੇ ਜੇ ਆਪਾਂ ਰਸਤ ਬਸਤ ਲੈ ਕੇ ਜਾਈਏ, ਪਰਚੀ ਅਰਦਾਸ ਦੀ ਵਿੱਚ ਪਾ ਦਈਏ ਅਤੇ ਅਰਦਾਸ ਹੁੰਦੀ ਆ ਬੇਅੰਤ ਖਾਲਸਾ ਜੀ ਸੰਗਤਾਂ ਦੇ ਜਿਹੜੇ ਮੋਰਚੇ ਫਤਿਹ ਹੋਏ ਆ ਉਹ ਸ਼ਹੀਦੀ ਦੇਗਾਂ ਨਾਲ। ਜਿਨ੍ਹਾਂ ਦਾ ਕੋਈ ਕਰੜਾ ਮੋਰਚਾ ਹੁੰਦਾ ਨਹੀਂ ਹੁੰਦਾ, ਉਹ ਫਿਰ ਖਾਲਸਾ ਜੀ ਲਗਾਤਾਰ ਕਰਾਉਣ 'ਤੇ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ।